ਸਾਰੇ ਦਰਸ਼ਕਾਂ ਨੂੰ ਰਣਜੀਤ ਸਿੰਘ ਸਿੱਧੂ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਵਿਸ਼ੇਸ਼ ਗੱਲਬਾਤ ਲੈ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਹਾਂ। ਗਰਮੀਆਂ ਦਾ ਮੌਸਮ ਕੈਨੇਡਾ ਦੇ ਵਿੱਚ ਆ ਗਿਆ ਹੈ। ਜਿਸ ਤਰ੍ਹਾਂ ਹੀ ਗਰਮੀਆਂ ਸ਼ੁਰੂ ਹੋਈਆਂ ਨੇ, ਬਹੁਤ ਸਾਰੇ ਟੂਰਨਾਮੈਂਟ ਜਿਹੜੇ ਨੇ, ਖੇਡ ਟੂਰਨਾਮੈਂਟ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸ਼ੁਰੂ ਹੋ ਰਹੇ ਨੇ ਜੀ। Calgary ਸ਼ਹਿਰ ਦੇ ਵਿੱਚ ਇਸ ਆਉਣ ਵਾਲੇ ਵੀਕਐਂਡ ਤੇ ਇੱਕ ਬਹੁਤ ਵਧੀਆ ਟੂਰਨਾਮੈਂਟ Hockey ਦਾ ਹੋਣ ਜਾ ਰਿਹਾ, ਫੀਲਡ Hockey ਦਾ ਹੋਣ ਜਾ ਰਿਹਾ ਹੈ, ਜਿਸ ਦੇ ਬਾਰੇ ਪ੍ਰਬੰਧਕ ਜਾਣਕਾਰੀ ਦੇਣ ਲਈ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ। ਸੋ ਅਕਾਲ ਵਾਰੀਅਰ ਫੀਲਡ Hockey ਕਲੱਬ ਤੋਂ ਜਗਜੀਤ ਸਿੰਘ ਜੱਗਾ ਜੀ, ਕਿਰਪਾਲ ਸਿੰਘ ਜੀ ਅਤੇ ਦਲਜੀਤ ਸਿੰਘ ਕਾਹਲੋਂ ਜੀ ਸਾਡੇ ਸਟੂਡੀਓ ਦੇ ਵਿੱਚ ਆਏ ਨੇ। ਸਾਰੇ ਵੀਰਾਂ ਨੂੰ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਕਲੱਬ ਦੇ ਬਾਰੇ ਅਸੀਂ ਜਾਣਕਾਰੀ ਲੈਣਾ ਚਾਹਾਂਗੇ। ਅਕਾਲ ਵਾਰੀਅਰ ਜਿਹੜਾ ਫੀਲਡ Hockey ਕਲੱਬ ਹੈ ਜੀ, ਇਹ ਕਦੋਂ ਕੁ ਦਾ ਬਣਿਆ ਜੀ, ਕਿੰਨਾ ਕੁ ਪੁਰਾਣਾ ਕਲੱਬ ਹੈ ਜੀ, ਕੋਈ ਇਸ ਬਾਰੇ ਜਾਣਕਾਰੀ ਸਾਨੂੰ ਦਿਓ ਜੀ।
ਅਹ ਜਿਹੜਾ ਵੀਰ ਜੀ ਆਪਣਾ ਇਹ ਕਲੱਬ ਆ, ਇਹ ਅਸੀਂ ਦੋ ਸਾਲ ਤੋਂ ਸਟਾਰਟ ਕੀਤਾ ਸੀ ਅਤੇ ਅਸੀਂ ਅ, ਪਿਛਲੇ ਸਾਲ ਜਿਵੇਂ ਕਹਿੰਦੇ ਵੀ ਅ, ਜਿੰਨੇ ਵੀ ਟੂਰਨਾਮੈਂਟ ਹੋਏ ਆ ਸਾਰੇ ਆਲ ਓਵਰ ਕੈਨੇਡਾ ਅਤੇ ਯੂ ਐਸ ਸਾਰੇ ਟੂਰਨਾਮੈਂਟ ਦੇ ਵਿੱਚ ਪਾਰਟੀਸਪੇਟ ਕੀਤਾ ਅਤੇ ਅਸੀਂ ਵਧੀਆ ਰਿਜ਼ਲਟ ਹੈ।
ਜੀ।
ਤਕਰੀਬਨ ਅਸੀਂ ਸਾਰੇ ਫਾਈਨਲ ਖੇਡੇ ਆ ਜੀ, ਕੋਈ ਵੀ ਐਸਾ ਟੂਰਨਾਮੈਂਟ ਹੋਇਆ ਨਹੀਂ ਜਿਹਦੇ 'ਚ ਅਸੀਂ ਫਾਈਨਲ ਨਹੀਂ ਖੇਡੇ ਸਾਡੀ ਸੀਨੀਅਰ ਟੀਮ।
ਸੋ ਦੋ ਕੁ ਸਾਲ ਤੋਂ ਤੁਸੀਂ ਇਹ ਕਲੱਬ ਨੂੰ ਬਣਾਇਆ ਜੀ?
ਹਾਂਜੀ, ਦੋ ਸਾਲ।
ਠੀਕ ਹੈ ਜੀ। ਉਸ ਤੋਂ ਪਹਿਲਾਂ ਵੀ ਇੱਥੇ ਵੱਖਰੇ ਵੱਖਰੇ ਕਲੱਬਾਂ 'ਚ ਤੁਸੀਂ ਖੇਡਦੇ ਰਹੇ ਹੋ? ਜੀ
ਹਾਂਜੀ, ਪਹਿਲਾਂ ਅਸੀਂ ਦੂਸਰੇ ਕਲੱਬਾਂ ਤੋਂ ਅ, ਸੀਗੇ ਵਿੱਚ, ਜਿਵੇਂ ਕਹਿੰਦੇ ਵੀ ਪਲੇਅਰ ਜ਼ਿਆਦਾ ਹੋਣ ਕਾਰਨ ਹੌਲੀ ਹੌਲੀ ਜਿਵੇਂ ਕਹਿੰਦੇ ਵੀ ਨਵੇਂ ਕਲੱਬ ਬਣਦੇ ਗਏ ਉਹਦਾ ਉਹਦਾ ਹਾਂਜੀ ਉੱਦਾਂ ਉੱਦਾਂ ਹਾਂਜੀ।
ਜੀ। ਨਵੇਂ ਕਲੱਬ ਬਣਦੇ ਰਹਿੰਦੇ ਨੇ ਜੀ। ਠੀਕ ਠੀਕ ਹੈ ਜੀ। ਅਕਾਲ ਵਾਰੀਅਰ ਬਾਰੇ ਅਸੀਂ ਹੋਰ ਜਾਣਕਾਰੀ ਲਵਾਂਗੇ, ਪਰ ਜੱਗਾ ਭਾਜੀ ਤੁਸੀਂ ਵੀ Hockey ਖੇਡੀ ਹੈ, ਇੰਡੀਆ 'ਚ ਖੇਡੀ ਹੈ ਜੀ Hockey ਤੁਸੀਂ?
ਹਾਂਜੀ, ਮੈਂ ਸਕੂਲ ਟਾਈਮ ਤੋਂ ਜੀ ਅੰਡਰ ਫੋਰਟੀਨ ਤੋਂ ਸਟਾਰਟ ਕੀਤੀ ਸੀ ਇੰਡੀਆ ਤੋਂ। ਉਸ ਤੋਂ ਬਾਅਦ ਅਲੱਗ-ਅਲੱਗ ਏਜ ਦੇ ਵਿੱਚ ਜਿਵੇਂ Punjab ਨੈਸ਼ਨਲ ਲੈਵਲ ਤੱਕ ਖੇਡ ਕੇ ਉਸ ਤੋਂ ਬਾਅਦ ਇੱਥੇ ਕੈਨੇਡਾ 'ਚ ਮੂਵ ਹੋ ਗਏ ਅਤੇ ਇੱਥੇ ਵੀ ਉਦੋਂ ਤੋਂ ਲੈ ਕੇ ਅਸੀਂ Hockey ਨਾਲ ਜੁੜੇ ਹੋਏ ਹਾਂ ਜੀ।
ਹੂੰ ਹੂੰ ਠੀਕ ਹੈ ਜੀ। ਹੁਣ ਵੀ Hockey ਖੇਡਦੇ ਹੋ?
ਹਾਂਜੀ, ਹੁਣ ਵੀ Hockey ਖੇਡਦੇ।
ਠੀਕ ਹੈ ਜੀ। ਕਿਹੜੀ ਪੋਜੀਸ਼ਨ ਤੇ ਖੇਡਦੇ ਹੋ ਜੀ?
ਮੈਂ ਗੋਲਕੀਪਰ ਖੇਡਦਾ।
ਗੋਲਕੀਪਰ ਖੇਡਦੇ ਹੋ ਜੀ।
ਹਾਂਜੀ।
ਠੀਕ ਹੈ ਜੀ। ਸਾਡੇ ਨਾਲ ਕਿਰਪਾਲ ਸਿੰਘ ਜੀ ਨੇ, ਤੁਸੀਂ ਵੀ ਪਲੇਅਰ ਹੋ ਜੀ, ਤੁਸੀਂ ਖੁਦ ਵੀ ਖੇਡਦੇ ਹੋ?
ਹਾਂਜੀ ਸਰ।
ਠੀਕ ਹੈ ਜੀ। ਕਿਸ ਲੈਵਲ ਤੱਕ ਖੇਡੇ ਹੋ ਜੀ Hockey ਇੱਥੇ?
ਮੈਂ ਜੀ ਇੰਟਰਨੈਸ਼ਨਲ ਲੈਵਲ ਤੱਕ ਖੇਡਿਆ ਕੈਨੇਡਾ ਲਈ ਜੂਨੀਅਰ ਲੈਵਲ 'ਤੇ।
ਠੀਕ ਹੈ ਜੀ।
ਹਾਂਜੀ, ਯੂਰਪ ਦਾ ਟੂਰ ਲਾਇਆ ਜੀ ਮੈਂ।
ਠੀਕ ਹੈ ਜੀ। ਠੀਕ ਠੀਕ ਹੈ ਜੀ, ਬਹੁਤ ਵਧੀਆ ਜੀ। ਸੋ ਜਿਹੜੀ ਇਹ ਤੁਸੀਂ ਕਲੱਬ ਬਣਾਈ ਹੈ ਜੀ, ਅਕਾਲ ਵਾਰੀਅਰ ਫੀਲਡ Hockey ਕਲੱਬ, ਇਹਦੇ ਵਿੱਚ ਸੀਨੀਅਰ ਟੀਮਾਂ ਨੇ ਕਾਹਲੋਂ ਸਾਹਿਬ ਕਿ ਜੂਨੀਅਰ ਪਲੇਅਰ ਵੀ ਨੇ, ਬੱਚੇ ਵੀ ਨੇ ਜੀ?
ਨਹੀਂ ਨਹੀਂ, ਸਾਡੇ ਤੋਂ ਬੱਚੇ ਵੀ ਹੈਗੇ ਜੀ ਤੇ ਅਸੀਂ ਬੱਚਿਆਂ ਨੂੰ ਫ੍ਰੀ ਕੋਚਿੰਗ ਵੀ ਦਿੰਦੇ ਆ ਇੱਥੇ, ਐਂਡ ਅਸੀਂ ਇਨਵਾਈਟ ਵੀ ਕਰਦੇ ਹਾਂ ਕਿ ਫੈਮਿਲੀ ਆਪਣੇ ਬੱਚੇ ਭੇਜਣ ਸਾਡੇ ਕੋਲ ਤੇ ਉਹਨਾਂ ਨੂੰ ਅਸੀਂ ਫ੍ਰੀ ਕੋਚਿੰਗ ਦੀ।
ਜੀ। ਅੱਛਾ ਜੀ।
ਐਂਡ ਸਾਡੇ ਤੋਂ ਇੰਟਰਨੈਸ਼ਨਲ ਮੁੰਡਾ ਪਲੇਅਰ ਆ ਜਿਹੜਾ ਕੋਚ ਆ ਤੇ ਉਹ ਸਿਖਾਉਂਦਾ ਉਹਨਾਂ ਨੂੰ।
ਹੂੰ ਹੂੰ ਠੀਕ ਹੈ ਜੀ।
ਤੇ ਸਾਡੀ ਜਿਹੜੀ ਟੀਮ ਆ ਅੰਡਰ ਚੌਦਾਂ ਇਸ ਵੇਲੇ, ਐਂਡ ਉਹ ਯੂ ਐਸ ਏ ਵੀ ਖੇਲ ਕੇ ਆਈ ਆ, ਹੋਰ ਕੈਨੇਡਾ ਵੀ ਖੇਲਦੇ ਆ ਤੇ ਹੁਣ ਵੀ ਇੱਥੇ ਵੀ ਖੇਲੂਗੇ।
ਠੀਕ ਹੈ ਜੀ।
ਹਾਂਜੀ।
ਜਿਹੜੀ ਫੀਲਡ Hockey ਹੈ ਜੀ, ਇੰਡੀਆ ਦੇ ਵਿੱਚ ਜਾਂ ਜਿਹੜੇ ਮੁਲਕਾਂ ਤੋਂ ਆਪਾਂ ਆਏ ਹਾਂ, ਇੰਡੀਆ ਕਹਿ ਲਈਏ ਜਾਂ ਪਾਕਿਸਤਾਨ ਕਹਿ ਲਈਏ, ਉੱਥੇ ਤਾਂ ਬਹੁਤ ਜ਼ਿਆਦਾ ਲੋਕੀ ਭਾਵੇਂ ਕ੍ਰਿਕਟ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ, ਪਰ ਫਿਰ ਵੀ Hockey ਲਈ ਬਹੁਤ ਸਾਰਾ ਪਿਆਰ ਜਿਹੜਾ ਹੈ ਉਹ ਇੰਡੀਆ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਪਾਇਆ ਜਾਂਦਾ ਹੈ ਜੀ।
ਇਹਨਾਂ ਮੁਲਕਾਂ ਦੇ ਵਿੱਚ, ਕੈਨੇਡਾ, ਅਮਰੀਕਾ, ਜਿੱਥੇ ਕਿ ਖਾਸ ਤੌਰ ਤੇ ਕੈਨੇਡਾ ਜਿੱਥੇ ਬਰਫ਼ ਇੰਨੀ ਪਈ ਰਹਿੰਦੀ ਹੈ ਜੀ, ਸੋ Hockey ਨੂੰ ਨਾਲ ਬੱਚਿਆਂ ਨੂੰ ਜੋੜ ਕੇ ਰੱਖਣਾ ਜਾਂ ਜੁੜੇ ਰਹਿਣਾ ਕਿੰਨਾ ਕੁ ਔਖਾ ਹੈ ਜੀ, ਇਹਦੇ ਬਾਰੇ ਕੁਝ ਦੱਸੋਗੇ?
ਹਾਂਜੀ, ਔਖਾ ਜਿਵੇਂ ਇੰਡੀਆ ਅਤੇ ਪਾਕਿਸਤਾਨ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਔਖਾ ਜੀ, ਕਿਉਂਕਿ ਆਪਣੇ ਕੋਲੇ ਇੱਥੇ ਓਨੇ ਜਿਵੇਂ ਕਹਿ ਦਈਏ ਵੀ ਆਪਣੇ ਕੋਲੇ ਗਰਾਊਂਡ ਵੀ ਨਹੀਂ ਹੈਗੇ ਹੈ ਨਾ, ਜਿਵੇਂ ਆਪਣੇ ਨਾਰਥ ਈਸਟ ਦੇ ਵਿੱਚ ਤਾਂ ਇੱਕ ਵੀ।
ਜੀ। ਹੂੰ ਇੱਕ ਵੈਦਰ ਕਰਕੇ ਥੋੜਾ ਸਮਾਂ ਹੀ ਬਾਹਰ ਖੇਡ ਸਕਦੇ ਹਾਂ ਜੀ।
ਹਾਂਜੀ, ਵੈਦਰ ਗਰਾਊਂਡ ਵੀ ਹੈ ਨਹੀਂ ਗਾ, ਵੈਦਰ ਵਧੀਆ ਹੋਣ ਦੇ ਬਾਵਜੂਦ ਵੀ ਆਪਣੇ ਕੋਲ ਗਰਾਊਂਡ ਨਹੀਂ ਹੈਗਾ ਬਾਹਰ ਹੈ ਨਾ, ਕਿਉਂਕਿ Hockey ਦਾ ਕੋਈ ਵੀ ਗਰਾਊਂਡ ਨਹੀਂ ਹੈਗਾ ਨਾਰਥ ਈਸਟ, ਇੱਕੋ ਇੱਕ Calgary ਦੇ ਵਿੱਚ ਗਰਾਊਂਡ ਆ ਯੂਨੀਵਰਸਿਟੀ ਦੇ ਵਿੱਚ, ਉਹ ਵੀ ਸਾਨੂੰ ਉਹਦਾ ਟਾਈਮ ਨਹੀਂ ਮਿਲਦਾ, ਬੁਕਿੰਗ ਨਹੀਂ ਮਿਲਦੀ, ਕਿਉਂਕਿ ਹੋਰ ਕਲੱਬਾਂ ਹੈਗੀਆਂ ਜਿਹੜੀਆਂ ਕੁੜੀਆਂ ਦੀਆਂ, ਕਾਫੀ ਕਲੱਬਾਂ ਹੈਗੀਆਂ ਇੱਥੇ ਮੁੰਡਿਆਂ ਦੀਆਂ, ਤਾਂ ਉਹਦੇ ਦੇ ਅਕੋਰਡਿੰਗ ਉਹਨਾਂ ਨੂੰ ਪ੍ਰਾਇਓਰਟੀ ਦਿੰਦੇ ਆ, ਆਪਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਤੁਹਾਨੂੰ ਪਤਾ ਵੀ ਹੁੰਦਾ ਹੀ ਹੈ ਨਾ ਨਵੇਂ ਕਲੱਬ।
ਅੱਛਾ ਜੀ, ਅੱਛਾ ਜੀ। ਨਵੇਂ ਕਲੱਬ ਨੂੰ ਥੋੜਾ ਸਮਾਂ ਘੱਟ ਮਿਲਦਾ ਜੀ।
ਹਾਂਜੀ, ਥੋੜ੍ਹਾ ਜਿਹਾ ਸਮਾਂ ਨਹੀਂ, ਪੁਰਾਣੇ ਕਲੱਬਾਂ ਨੂੰ ਵੀ ਆਪਣੀ ਥੋੜ੍ਹੀ ਜਿਹੀ ਕਮਿਊਨਿਟੀ ਉੱਧਰ ਜਾਣੋਂ ਵੀ ਦੂਰ ਆਉਣ, ਯੂਨੀਵਰਸਿਟੀ ਜਾਣਾ, ਕਿਸੇ ਨੂੰ ਕਹੀਏ ਵੀ ਬੱਚੇ ਨੂੰ ਛੱਡਿਓ ਯੂਨੀਵਰਸਿਟੀ, ਇੱਕ ਘੰਟੇ ਲਈ ਬੁਕਿੰਗ ਆਪਣੇ ਕੋਲ, ਅੱਧਾ ਘੰਟਾ ਜਾਣ ਨੂੰ, ਅੱਧਾ ਘੰਟਾ ਉਹਨਾਂ ਨੂੰ ਆਉਣ ਨੂੰ ਹੈ ਨਾ।
ਜੀ ਜੀ ਜੀ
ਇੱਥੇ ਮੈਨੂੰ ਲੱਗਦਾ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਬੱਚੇ ਦੀ ਇਕੱਲਾ ਡਰਾਈਵ ਕਰਕੇ ਅੱਧਾ ਘੰਟਾ ਜਾਣ ਅਤੇ ਅੱਧਾ ਘੰਟਾ ਆਉਣ ਨੂੰ ਹੈ ਨਾ, ਕਾਫੀ।
ਕਾਫੀ ਸਮਾਂ ਵੇਸਟ ਹੋ ਜਾਂਦਾ।
ਹਾਂਜੀ, ਇੱਥੇ ਗਰਾਊਂਡਾਂ ਦੀ ਕਮੀ ਆ, ਉਹਦੇ ਕਰਕੇ ਥੋੜ੍ਹਾ ਜਿਹਾ ਇੱਥੇ ਪ੍ਰੋਬਲਮ।
ਹੂੰ
ਬਾਕੀ ਜੇ ਕਹੀਏ ਬੱਚੇ ਇੱਥੇ ਜੋਬਾਂ ਨਹੀਂ ਮਿਲਦੀਆਂ, ਪਰ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਫਰੀ ਪੜ੍ਹ ਸਕਦਾ Hockey ਦੇ ਸਿਰ 'ਤੇ, ਸਕਾਲਰਸ਼ਿਪ ਮਿਲ ਜਾਂਦੀ ਆ ਉਹਨੂੰ, ਕੋਈ ਕਿਸੇ ਵੀ ਤਰ੍ਹਾਂ ਦੀ ਪੜ੍ਹਾਈ ਕਰਨੀ ਆ ਕਿਸੇ ਵੀ ਤਰ੍ਹਾਂ ਦੀ, ਤਾਂ ਉਹ ਫਰੀ ਹੋ ਜਾਂਦੀ ਆ।
ਹੂੰ ਹੂੰ ਠੀਕ ਹੈ ਜੀ,
ਬ
ਇਹਦੇ ਵਿੱਚ ਇਹ ਇੰਨਾ ਕੁ ਹੈਗਾ ਵੀ ਤੁਸੀਂ ਜੇ ਬੈਨੀਫਿਟ ਮਿਲ
ਇੰਨਾ ਕੁ ਬੈਨੀਫਿਟ ਮਿਲ ਜਾਂਦਾ ਜੀ।
ਬੈਨੀਫਿਟ ਹੈਗਾ।
ਜਾਂਦਾ। ਹਾਂਜੀ,
ਠੀਕ ਹੈ ਜੀ।
ਬਾਕੀ ਗਰਾਊਂਡ ਦੀ ਬਹੁਤ ਸਮੱਸਿਆ ਜੀ ਇੱਥੇ।
ਗਰਾਊਂਡਾਂ ਘੱਟ ਨੇ ਜੀ।
ਵਿੰਟਰ ਦੇ ਵਿੱਚ ਬਹੁਤ ਹਾਰਡ ਹੁੰਦਾ, ਇੱਕ ਤਾਂ ਬੁਕਿੰਗ ਮਿਲਦੀ ਹੀ ਨਹੀਂ, ਜੇ ਮਿਲਦੀ ਹੈ ਤਾਂ ਬਹੁਤ ਕੋਸਟਲੀ ਆ, ਦੋ ਸੌ ਡਾਲਰ ਤੋਂ ਲੈ ਕੇ ਢਾਈ ਸੌ ਡਾਲਰ ਪਰ ਆਵਰ, ਤੇ ਸਾਨੂੰ ਦੋ ਦੋ ਤਿੰਨ ਤਿੰਨ ਘੰਟੇ ਚਾਹੀਦੇ ਹੁੰਦੇ ਆ ਐਟਲੀਸਟ ਦੋ ਵਾਰ ਵੀਕ 'ਚ।
ਹੂੰ
ਸੋ ਬਹੁਤ ਜ਼ਿਆਦਾ ਕੋਸਟਲੀ ਆ।
ਜੇਕਰ ਮੈਂ ਗਲਤ ਨਹੀਂ, ਪਿੱਛੇ ਜੇ ਇੱਕ ਅਨਾਉਂਸਮੈਂਟ ਹੋਈ ਸੀ ਕਿ ਕੋਈ ਬਣ ਰਹੀ ਹੈ Hockey ਦੀ ਗਰਾਊਂਡ, ਉਹ ਅਜੇ ਸ਼ੁਰੂ ਨਹੀਂ ਹੋਈ ਜੀ?
ਨਹੀਂ ਜੀ, ਹਲੇ ਨਹੀਂ ਹੋਈ।
ਨਹੀਂ ਹਾਲੇ ਉਹ 'ਤੇ ਕੰਮ ਸਟਾਰਟ ਨਹੀਂ ਹੋਇਆ ਜੀ।
ਅਜੇ ਸਟਾਰਟ ਨਹੀਂ ਹੋਇਆ।
ਉਹਦਾ ਅਜੇ ਕੁਛ ਨਹੀਂ ਹੋ ਰਿਹਾ ਜੀ। ਹਾਂਜੀ, ਉੱਥੇ ਅਜੇ ਹੋਣਾ।
ਠੀਕ ਹੈ, ਠੀਕ ਹੈ ਜੀ।
ਹੋਪਫੁਲੀ ਹੋ ਜਾਊਗਾ ਜੀ, ਪਰ ਹੋਇਆ ਨਹੀਂ।
ਚਲੋ
ਹਾਂਜੀ,
ਹਾਂਜੀ ਹਾਂਜੀ
ਉਮੀਦ ਕਰਦੇ ਹਾਂ ਜੀ ਕਿ ਜਿੱਦਾਂ ਸਾਡੇ ਪੰਜਾਬੀ ਕਾਉਂਸਲਰ ਵੀ ਨੇ, ਐਮ ਐਲ ਏ ਵੀ ਨੇ, ਮੈਂਬਰ ਪਾਰਲੀਮੈਂਟ ਵੀ ਹੁਣ ਚੁਣੇ ਗਏ ਨੇ, ਤੇ ਆਉਣ ਵਾਲੇ ਸਮੇਂ 'ਚ ਅਸੀਂ ਜੇਕਰ ਉਹਨਾਂ ਅੱਗੇ ਡਿਮਾਂਡ ਰੱਖੀਏ ਸਰਕਾਰਾਂ ਦੇ ਵਿੱਚ ਤੇ ਗਰਾਊਂਡਾਂ ਜਿਹੜੀਆਂ ਨੇ ਵੱਧ ਤੋਂ ਵੱਧ, ਹਾਂਜੀ,
ਹਾਂਜੀ, ਉਮੀਦ ਆ ਜੀ ਕਰਨਗੇ। ਹੁਣ ਤਾਂ ਨਾਰਥ ਈਸਟ ਕਹਿ ਦਈਏ ਵੀ ਸਾਰਾ ਹੈ ਹੀ ਆਪਣੇ ਹੱਥ 'ਚ ਆ,
ਹਾਂਜੀ ਹਾਂਜੀ, ਆਪਣੇ ਜੀ।
ਆਪਣੇ ਹੱਥ ਹੈ ਜੀ। ਸਹੀ ਗੱਲ ਹੈ ਜੀ, ਬਿਲਕੁਲ ਜੀ।
ਅਤੇ ਹੋਣਾ ਚਾਹੀਦਾ ਜੀ।
ਆਪਾਂ ਟੂਰਨਾਮੈਂਟ ਬਾਰੇ ਵੀ ਬਹੁਤ ਜਲਦੀ ਜਿਹੜੀ ਗੱਲਬਾਤ ਸ਼ੁਰੂ ਕਰਾਂਗੇ, ਪਰ ਮੈਂ ਥੋੜਾ ਜਿਹਾ Hockey ਬਾਰੇ ਤੇ ਤੁਹਾਡੇ ਕਲੱਬ ਬਾਰੇ ਥੋੜੀ ਜਿਹੀ ਗੱਲਬਾਤ ਪਹਿਲਾਂ ਕਰ ਲੈਂਦੇ ਹਾਂ।
ਹਾਂਜੀ,
ਸੋ ਕਿੰਨੇ ਮੈਂਬਰ ਨੇ ਟੋਟਲ ਜਿਹੜੇ ਐਕਟਿਵ ਨੇ ਤੁਹਾਡੀ ਕਲੱਬ ਦੇ ਵਿੱਚ, ਬੱਚਿਆਂ ਨੂੰ ਪਾ ਕੇ ਤੇ ਵੱਡਿਆਂ ਨੂੰ ਪਾ ਕੇ ਜੀ?
ਸਾਡੇ ਕੋਲ ਅਬਾਊਟ ਜੀ ਚਾਲੀ ਤੋਂ ਪੰਤਾਲੀ ਮੈਂਬਰ ਨੇ।
ਅੱਛਾ ਜੀ।
ਹਾਂਜੀ, ਜਿਹੜੇ ਪਲੇਇੰਗ ਆ ਬੱਚੇ ਕਹਿ ਲਈਏ ਜਾਂ ਜਿੱਦਾਂ ਵੀ।
ਤੇ ਕਿੰਨ ਸਾਰੇ ਐਕਟਿਵ ਜਿਹੜੇ ਮੈਂਬਰ ਨੇ, ਭਾਵੇਂ ਪਿੱਛੇ ਕੰਮ ਕਰਨ ਵਾਲੇ ਨੇ ਜਾਂ ਪਲੇਅਰ ਨੇ,
ਹਾਂਜੀ, ਐਕਟਿਵ ਕੰਮ ਕਰਨ ਵਾਲੇ ਪਾ ਕੇ ਜੀ ਜ਼ਿਆਦਾ ਹੋ ਜਾਣੇ ਆ, ਸੱਠ ਸੱਠ ਸੱਤਰ ਜਾਣੇ ਹੈਗੇ ਆ।
ਬਹੁਤ ਜ਼ਿਆਦਾ ਹੋਏ ਨੇ।
ਸੱਠ ਸੱਤਰ ਜਣੇ ਨੇ ਜੀ, ਕਿਉਂਕਿ
ਹਾਂਜੀ
ਹਾਂਜੀ, ਐਟਲੀਸਟ।
ਉਹਨਾਂ ਦਾ ਰੋਲ ਵੀ ਤਾਂ ਉਨਾ ਹੀ ਇੰਪੋਰਟੈਂਟ ਹੈ ਨਾ ਜੀ।
ਹਾਂਜੀ।
ਹਾਂਜੀ
ਹਾਂਜੀ,
ਮੇਰਾ ਵੀ ਸੇਮ ਹੀ ਹੈ, ਮੈਂ ਵੀ ਪਲੇਅਰ ਹਾਂ।
ਸਹੀ ਹੈ ਜੀ। ਸੋ ਸੱਠ ਸੱਤਰ ਜਾਣੇ ਤੁਹਾਡੀ ਕਲੱਬ 'ਚ ਇਕੱਲੇ ਐਕਟਿਵ ਨੇ ਜੀ।
ਹਾਂਜੀ।
ਹਾਂਜੀ।
ਹਾਂਜੀ ਸਰ।
ਸੋ ਜਿੱਦਾਂ ਦੀ ਤੁਹਾਡੀ ਕਲੱਬ ਹੈ, ਇਸ ਤਰ੍ਹਾਂ ਦੀਆਂ ਕਿੰਨੀਆਂ ਕਲੱਬਾਂ Calgary ਦੇ ਵਿੱਚ ਨੇ ਜੀ?
Calgary ਦੇ ਵਿੱਚ ਟੋਟਲ ਦੇਖਿਆ ਜਾਵੇ ਜੇ ਸਾਰੀਆਂ ਕਮਿਊਨਿਟੀਆਂ ਰਲਾ ਕੇ ਤਾਂ ਮੈਨੂੰ ਲੱਗਦਾ ਵੀ ਸੋਲਾਂ ਤੋਂ ਸਤਾਰਾਂ ਕਲੱਬ ਹੋਣਗੇ।
ਜੀ। ਅੱਛਾ, ਇੰਨੇ ਕਲੱਬ ਨੇ।
ਹਾਂਜੀ।
ਸੋ ਕਾਫੀ ਲੋਕ ਨੇ ਜੁੜੇ ਹੋਏ ਨੇ ਫੀਲਡ Hockey ਨਾਲ ਜੀ।
ਹਾਂਜੀ, ਕੁੜੀਆਂ ਦੇ ਮੁੰਡੇ, ਬਿਲਕੁਲ ਜੀ ਬਿਲਕੁਲ।
ਹਾਂਜੀ।
ਠੀਕ ਹੈ ਜੀ। ਸੋ ਤੁਸੀਂ ਇੱਕ ਐਵਰੇਜ ਜਿਹੜੇ ਵਰਕਰ ਨੇ, ਜਿਹੜੇ ਜਿੱਦਾਂ ਤੁਸੀਂ ਖੁਦ ਖੇਡਦੇ ਵੀ ਹੋ ਤੇ ਇਸ ਕਲੱਬ ਦਾ ਕੰਮ ਵੀ ਦੇਖਦੇ ਹੋ, ਵੀਕ ਦੇ ਵਿੱਚ ਜਾਂ ਮਹੀਨੇ ਵਿੱਚ ਕਿੰਨੇ ਘੰਟੇ ਤੁਹਾਨੂੰ ਲਗਾਉਣੇ ਪੈ ਜਾਂਦੇ ਨੇ ਇਸ ਤਰ੍ਹਾਂ ਕਲੱਬ ਨੂੰ ਚਲਾਉਣ ਦੇ ਲਈ?
ਜੇ ਕੈਲਕੂਲੇਟ ਕਰੀਏ ਤਾਂ ਜੀ ਫੁੱਲ ਟਾਈਮ ਜੋਬ ਆ,
ਅੱਛਾ ਜੀ।
ਹਾਂਜੀ,
ਮਤਲਬ ਇੱਕ ਜੌਬ ਤੁਸੀਂ ਖੁਦ ਕਰਦੇ ਹੋ ਜਿਹੜੀ ਘਰ ਦੇ ਲਈ ਤੇ ਇੱਕ ਜੌਬ ਇੱਧਰ ਕਰਦੇ ਹੋ ਫੁੱਲੀ।
ਇੱਧਰ ਕਰਦੇ ਹਾਂ,
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ, ਇੰਨਾ ਕਿਉਂਕਿ ਜੇ ਦੇਖੀਏ ਪ੍ਰੈਕਟਿਸ ਲਾ ਕੇ, ਜਿਵੇਂ ਹੁਣ ਟੂਰਨਾਮੈਂਟ ਦੇ ਲਈ ਅਸੀਂ ਤਕਰੀਬਨ ਹੁਣ ਜਿਵੇਂ ਸੁਬਾਹ ਤੋਂ ਸੁਬਾਹ ਤੋਂ ਨਿਕਲੇ ਆ ਨਾ, ਤਾਂ ਸਾਰਾ ਸਾਰਾ ਦਿਨ ਵੀ ਹੁੰਦਾ, ਪਰ ਜਦੋਂ ਟੂਰਨਾਮੈਂਟ ਤੋਂ ਬਾਅਦ ਦੇ ਵਿੱਚ ਵੀ ਦੇਖੀਏ ਵੀਕ 'ਚ ਅਸੀਂ ਜਿਵੇਂ ਪਰਸਨਲ ਤੋਂ ਬਿਨਾਂ ਜੇ ਕਦੇ ਵੀ ਰਨਿੰਗ ਕਰ ਲਈ ਜਾਂ ਹੋਰ ਤੋਂ ਬਿਨਾਂ, ਅਤੇ ਅਸੀਂ ਜਿਹੜੀ ਪ੍ਰੈਕਟਿਸ ਦੋ ਦੋ ਦਿਨ ਹੁੰਦੀ ਆ, ਉਹ 'ਚ ਛੇ ਘੰਟੇ ਸਾਨੂੰ ਚਾਹੀਦੇ ਹੁੰਦੇ ਆ।
ਹੂੰ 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 ਠੀਕ ਹੈ ਜੀ, ਕਾਫੀ ਟਾਈਮ ਦੇਣਾ ਪੈਂਦਾ ਜੀ।
ਚਾਹੀਦੇ ਚਾਹੀਦੇ
ਬਿਲਕੁਲ ਜੀ।
ਉਹ ਹਾਂਜੀ,
ਇੱਕ ਤਾਂ ਤੁਸੀਂ ਟਾਈਮ ਦਿੰਦੇ ਹੋ, ਖਰਚਾ ਕਿੰਨਾ ਕੁ ਸਾਰੇ ਸਾਲ ਕਰ ਦਿੰਦੇ ਹੋ ਟੋਟਲ? ਜਿੱਦਾਂ ਇੱਥੇ ਟੂਰਨਾਮੈਂਟ ਤੁਸੀਂ ਕਰਾਉਂਦੇ ਹੋ, ਬਾਹਰ ਖੇਡਣ ਜਾਂਦੇ ਹੋ, ਬਾਕੀ ਗਰਾਊਂਡਾਂ ਬੁੱਕ ਕਰਦੇ ਹੋ, ਕਿੰਨਾ ਕੁ ਖਰਚਾ ਹੋ ਜਾਂਦਾ ਜੀ?
ਟੋਟਲ ਜੀ ਜੇ ਆਪਾਂ ਸਾਰਾ ਲਾ ਕੇ ਦੇਖੀਏ ਐਵਰੇਜ ਅਸੀਂ ਅਰਾਊਂਡ ਸੱਤਰ ਤੋਂ ਅੱਸੀ ਹਜ਼ਾਰ
ਹੂੰ ਟੋਟਲ ਕਾਸਟ ਆ ਜਾਂਦੀ ਹੈ ਜੀ।
ਇਹ ਇਹ ਕੋਸਟ ਹੈਗੀ ਆ ਜਿਹੜੀ, ਜਿਹਦੇ 'ਚੋਂ ਅਸੀਂ ਜਿਵੇਂ ਕਦੇ ਵੀ ਹਾਲੇ ਆਪਦੀਆਂ ਜੇਬਾਂ 'ਚੋਂ ਵੀ ਅਲੱਗ ਜਿਹੜੇ ਪਰਸਨਲ ਚੀਜ਼ਾਂ ਉਹ ਅਲੱਗ ਕਰਦੇ ਹਾਂ, ਜਿਹੜਾ ਟੂਰਨਾਮੈਂਟ 'ਤੇ ਜਾਣਾ ਜਾਂ ਜਾਂ ਬੱਚਿਆਂ ਦੀ ਪ੍ਰੈਕਟਿਸ ਅਤੇ ਹੋਰ ਸਾਰੀਆਂ ਚੀਜ਼ਾਂ।
ਜੀ, ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ, ਜਿਹੜੇ ਸਾਡੇ ਇੱਥੇ ਕੈਨੇਡੀਅਨ ਬੋਰਨ ਬੱਚੇ ਨੇ, ਉਹ ਕਿਉਂਕਿ ਇੱਥੋਂ ਦੀਆਂ ਜਿਹੜੀਆਂ ਖੇਡਾਂ ਨੇ, ਭਾਵੇਂ ਉਹ ਆਈਸ Hockey ਇੱਥੇ ਹੋ ਗਈ ਜਾਂ ਬਾਸਕਟਬਾਲ ਹੈ ਜਾਂ ਸੌਕਰ ਵੱਲ ਉਹਨਾਂ ਦਾ ਰੁਝਾਨ ਦੇਖਿਆ ਜਾਂਦਾ ਹੈ। ਸੋ ਜਿਹੜੇ ਆਪਣੇ ਪੰਜਾਬੀ ਮੂਲ ਦੇ ਬੱਚੇ ਨੇ, ਤੁਸੀਂ ਕਿਉਂਕਿ Hockey ਨਾਲ ਜੁੜੇ ਸੀ ਤੇ ਤੁਹਾਡੇ ਬੱਚੇ ਜਿਹੜੇ ਨੇ ਉਹ Hockey ਵੱਲ ਉਹਨਾਂ ਦਾ ਰੁਝਾਨ ਹੁੰਦਾ ਜੀ, ਉਹ ਦਿਲੋਂ Hockey ਨਾਲ ਜੁੜਦੇ ਨੇ ਕਿ ਜਾਂ ਫਿਰ ਧੱਕੇ ਨਾਲ ਪੇਰੈਂਟਸ ਜੋੜਦੇ ਨੇ ਕਿ ਅਸੀਂ Hockey ਖੇਡੀਏ, ਤੁਹਾਨੂੰ ਵੀ ਖੇਡਣੀ ਪੈਣੀ ਹੈ ਜੀ?
ਨਹੀਂ, ਜ਼ਿਆਦਾਤਰ ਤਾਂ ਜੀ ਹੁਣ ਜਿਹੜਾ ਦਿਲ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੁੰਦਾ।
ਉਹਦੇ
ਨਹੀਂ ਹੁੰਦਾ ਜੀ, ਉਹੀ ਮੈਂ ਕਹਿ ਰਿਹਾ ਸੀ ਕਿ
ਜੇ ਹੁਣ ਅਸੀਂ ਬੱਚਿਆਂ ਨੂੰ ਅਸੀਂ ਹਾਂ ਲਿਆ ਸਕਦੇ ਹਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਨਾ, ਆਪਾਂ ਧੱਕੇ ਨਾਲ ਜਿਵੇਂ ਕਹਿ ਦਈਏ ਵੀ ਸਟਾਰਟ ਕਰਾ ਲਿਆ, ਪਰ ਉਸ ਤੋਂ ਬਾਅਦ ਤਾਂ ਜਿੰਨੇ ਵੀ ਸਾਡੇ ਨਾਲ ਬੱਚੇ ਜੁੜੇ ਹੋਏ ਆ ਨਾ, ਹੁਣ ਉਹ ਕੈਨੇਡਾ ਲੈਵਲ ਤੱਕ ਸਾਡੇ ਬੱਚੇ ਖੇਡੇ ਆ ਨਾ, ਜਿਵੇਂ ਕਿਰਪਾਲ ਨੇ ਦੱਸਿਆ ਪਹਿਲਾਂ, ਤਾਂ ਉਹ ਜੇ ਦਿਲੋਂ ਨਹੀਂ ਗਾ ਤਾਂ ਫਿਰ ਤੁਸੀਂ ਖੇਡ ਨਹੀਂ ਕੋਈ ਵੀ ਕੰਮ ਦਿਲ ਤੋਂ ਬਿਨਾਂ।
ਹੂੰ ਹੂੰ ਮਤਲਬ ਉਹ ਦਿਲੋਂ ਚਾਹੁੰਦੇ ਨੇ ਖੇਡਣਾ Hockey, ਵੀ ਧੱਕੇ ਨਾਲ ਨਹੀਂ, ਬਲਕਿ ਪੇਰੈਂਟਸ ਚਾਹੁੰਦੇ ਨੇ ਅਸੀਂ ਤਾਂ Hockey ਖੇਡਣੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਜੀ, ਕਿਉਂਕਿ ਉਹ ਫਨ ਵੀ ਹੈਗਾ, ਜੇ ਤੁਸੀਂ ਬਾਹਰ ਜਾਂਦੇ ਆ ਖੇਡਣ ਜਾਂਦੇ, ਸਾਰੀ ਟੀਮ ਜਾਂਦੀ ਆ, ਉਹਨਾਂ ਲਈ ਵੀ ਉਹਨਾਂ ਨੂੰ ਪਹਿਲਾਂ ਤੋਂ ਉਡੀਕਦੇ ਹੁੰਦੇ ਆ ਜਿਵੇਂ ਮਹੀਨਾ ਮਹੀਨਾ।
ਹੂੰ ਹੂੰ ਮੈਨੂੰ ਲੱਗਦਾ ਉਹ ਮਾੜੀਆਂ ਚੀਜ਼ਾਂ ਤੋਂ ਬਚਦੇ ਵੀ ਨੇ, ਨਸ਼ਿਆਂ ਤੋਂ ਜਾਂ ਹੋਰ ਚੀਜ਼ਾਂ ਤੋਂ ਵੀ ਬਚਦੇ ਵੀ ਨੇ, ਜੇਕਰ ਉਹਨਾਂ ਦਾ ਟਾਈਮ ਟਾਈਮ ਜਿਹੜਾ ਇੱਧਰ ਸਪੈਂਡ
ਬਹੁਤ ਜ਼ਿਆਦਾ, ਬਹੁਤ, ਬਿਲਕੁਲ ਜੀ।
ਵੱਡੀ ਅਚੀਵਮੈਂਟ ਹੈ ਇਹ ਖੇਡਣਾ, ਵੱਡੇ ਲੈਵਲ ਤੇ ਆਉਣ ਦਾ ਵੱਖਰੀਆਂ ਗੱਲ ਹੈ, ਜਿਹੜਾ ਨਸ਼ੇ ਤੋਂ ਬਚਣਾ ਇਹ ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਫਿਜ਼ੀਕਲੀ
ਕਰ ਦਿੱਤਾ ਜਾਵੇ। ਹੂੰ ਹੂੰ ਤੇ ਫਿਜ਼ੀਕਲੀ ਫਿਟ ਰਹਿਣਾ, ਫਿਜ਼ੀਕਲੀ ਫਿਟ ਰਹਿਣਾ ਜੀ।
ਫਿਜ਼ੀਕਲੀ ਫਿਟ ਰਹਿਣਾ। ਇੱਕ ਜਿਹੜਾ ਸਪੋਰਟਸਮੈਨ ਸਪੋਰਟਸ ਦੇ ਵਿੱਚ ਬੱਚਾ ਆ ਜਾਂਦਾ ਜੀ, ਉਹ ਆਮ ਨੋਰਮਲ ਬੱਚੇ ਨਾਲੋਂ ਥੋੜ੍ਹਾ ਜਿਹਾ ਉੱਦਾਂ ਵੀ ਜ਼ਿਆਦਾ ਐਕਟਿਵ ਵੀ ਹੁੰਦਾ ਅਤੇ ਉਹਦੇ ਜਿਵੇਂ ਕਹਿ ਦਈਏ ਆਪਾਂ ਵੀ ਜ਼ਿਆਦਾ ਲਿੰਕ ਵੀ ਬਣ
ਸਪੋਰਟਸਮੈਨਸ਼ਿਪ ਇਹਨਾਂ ਨੇ।
ਇੱਕ ਵਧੀਆ ਫਰੈਂਡਸ਼ਿਪ ਸਰਕਲ ਵੀ ਹੋ ਜਾਂਦਾ ਜੇਕਰ
ਜਾਂਦੇ ਆ ਨਾ। ਜੀ ਹਾਂ, ਬਿਲਕੁਲ।
ਬਿਲਕੁਲ ਜੀ,
ਪਲੇਅਰਾਂ ਦੇ ਵਿੱਚ ਹੀ ਉਹਨਾਂ ਦਾ ਸਰਕਲ ਹੋਵੇ ਤਾਂ ਇੱਕ ਵਧੀਆ ਹੋ ਜਾਂਦਾ ਜੀ।
ਹਾਂਜੀ ਜੀ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ। ਹੁਣ ਕੁਝ ਗੱਲਬਾਤ ਆਪਾਂ ਟੂਰਨਾਮੈਂਟ ਦੀ ਕਰਦੇ ਹਾਂ। ਇਹ ਟੂਰਨਾਮੈਂਟ ਤੁਹਾਡਾ ਜਿਹੜਾ ਜੀ ਇਸ ਵੀਕਐਂਡ ਤੇ ਹੋਣ ਜਾ ਰਿਹਾ ਹੈ, ਮੈਂ ਚਾਹਾਂਗਾ ਕਾਹਲੋਂ ਸਾਹਿਬ ਕਿਹੜੀਆਂ ਤਰੀਕਾਂ ਨੂੰ ਹੋਣ ਜਾ ਰਿਹਾ ਹੈ
ਦੇਖੋ ਜੀ, ਤਰੀਕਾਂ ਸੋਲਾਂ, ਸਤਾਰਾਂ ਤੇ ਅਠਾਰਾਂ।
ਜੀ?
ਤੇ ਸੋਲਾਂ ਨੂੰ ਅਸੀਂ ਬਾਰਾਂ ਵਜੇ ਮਈ, ਤੇ ਫਰਾਈਡੇ ਅਸੀਂ ਬਾਰਾਂ ਵਜੇ ਸਾਡਾ ਫਸਟ ਗੇਮ ਆ ਐਂਡ ਫਾਈਨਲ ਸਾਡਾ ਸੰਡੇ ਆ।
ਸੋਲਾਂ, ਸਤਾਰਾਂ, ਅਠਾਰਾਂ ਮਈ। ਠੀਕ ਹੈ ਜੀ। ਜੀ ਠੀਕ ਹੈ ਜੀ।
ਤੇ ਜੈਨਸ ਸੈਂਟਰ ਨਾਰਥ ਈਸਟ ਸਾਡਾ, ਹਾਂਜੀ, ਸਾਰਿਆਂ ਨੂੰ ਪਤਾ ਹੀ ਆ।
ਜੈਨਸ ਸੈਂਟਰ ਦਾ ਪਤਾ ਹੀ ਹੈ ਸਾਰਿਆਂ ਨੂੰ ਜੀ।
ਤੇ ਬੱਸ ਵੀ ਆਉਂਦੀ ਆ ਤੇ ਗੱਡੀ ਦੀ ਪਾਰਕਿੰਗ ਵੀ ਖੁੱਲ੍ਹੀ ਆ।
ਜੀ
ਤੇ ਉੱਥੇ ਸਾਡੇ ਤਿੰਨ ਦਿਨ ਟੂਰਨਾਮੈਂਟ ਆ ਐਂਡ ਤੇ ਗੁਰੂ ਦਾ ਲੰਗਰ ਤਿੰਨੇ ਦਿਨ ਵਰਤੇ ਜਾਊਗਾ।
ਵਾਹ ਜੀ, ਬਹੁਤ ਵਧੀਆ ਜੀ।
ਹਾਂਜੀ, ਸਾਰਾ ਦਿਨ।
ਸੋ ਅਸੀਂ ਜਿਹੜੇ ਸਾਡੇ ਦੇਖਣ ਵਾਲੇ ਨੇ, ਚਾਹੇ ਉਹ Sur Sangam Calgary ਤੇ ਦੇਖਿਆ ਜਾ ਰਿਹਾ ਜਾਂ ਸਾਂਝਾ ਟੀਵੀ ਤੇ, ਸੋ ਅਕਾਲ ਵਾਰੀਅਰਸ ਫੀਲਡ Hockey ਕਲੱਬ ਵੱਲੋਂ ਇਸ ਵੀਕਐਂਡ ਤੇ ਟੂਰਨਾਮੈਂਟ ਹੋ ਰਿਹਾ Friday, Saturday, Sunday Genesis centre ਦੇ ਵਿੱਚ। ਫਰਾਈਡੇ, ਸੈਚਰਡੇ, ਸੰਡੇ ਤਿੰਨ ਦਿਨ ਜੈਨਸਿਸ ਦੇ ਵਿੱਚ ਇਹ ਜਿਹੜਾ ਟੂਰਨਾਮੈਂਟ ਹੋਵੇਗਾ ਤੇ ਜਿੱਥੇ ਕਿ Hockey ਦੇਖਣ ਨੂੰ ਮਿਲੇਗੀ, ਉੱਥੇ ਜਿਹੜਾ ਜੀ ਲੰਗਰ ਵੀ ਵਰਤਾਇਆ ਜਾਵੇਗਾ। ਤੇ ਜੇਕਰ ਤੁਸੀਂ ਖੁਦ ਆ ਕੇ ਜੈਨਸਿਸ ਸੈਂਟਰ ਦੇ ਵਿੱਚ ਇਹ ਟੂਰਨਾਮੈਂਟ ਦੇਖ ਸਕਦੇ ਹੋ ਤਾਂ ਬਹੁਤ ਵਧੀਆ ਗੱਲ, ਨਹੀਂ ਤਾਂ Radio Sur Sangam ਵੱਲੋਂ ਤੇ ਸਾਂਝਾ ਟੀਵੀ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਕਿ ਤੁਸੀਂ ਘਰੇ ਵੀ ਜੇਕਰ ਕਿਸੇ ਵੀ ਕਾਰਨ ਕਰਕੇ ਟੂਰਨਾਮੈਂਟ ਤੇ ਨਹੀਂ ਆ ਸਕਦੇ, Calgary ਵਿੱਚ ਜਾਂ ਕਿਤੇ ਵੀ ਕੈਨੇਡਾ 'ਚ ਬੈਠੇ ਹੋ ਜਾਂ ਦੁਨੀਆ 'ਚ ਬੈਠੇ ਹੋ, ਤੇ ਟੂਰਨਾਮੈਂਟ Sur Sangam Calgary ਦੇ YouTube page, Facebook page ਅਤੇ ਸਾਂਝਾ ਟੀਵੀ ਸਪੋਰਟਸ ਦੇ ਉੱਤੇ ਵੀ ਜਿਹੜੇ ਨੇ ਦਿਖਾਏ ਜਾਣਗੇ ਜੀ। ਸੋ ਟੂਰਨਾਮੈਂਟ ਬਾਰੇ ਹੋਰ ਜਾਣਕਾਰੀ ਮੈਂ ਲੈਣਾ ਚਾਹਾਂਗਾ। ਤਿੰਨ ਦਿਨ ਤੇ ਤੁਸੀਂ ਦੱਸਤਾ ਜੀ ਕਿ ਟੂਰਨਾਮੈਂਟ ਹੈ, ਤੇ ਕਿੰਨੀਆਂ ਟੀਮਾਂ ਇਸ ਦੇ ਵਿੱਚ ਭਾਗ ਲੈ ਰਹੀਆਂ ਨੇ ਕਿਰਪਾਲ ਜੀ?
ਹਾਂਜੀ, ਇਹਦੇ 'ਚ ਤਕਰੀਬਨ ਸੀਨੀਅਰ ਵਰਗ ਦੇ ਵਿੱਚ ਹੈਗੀਆਂ ਆਪਣੇ ਕੋਲ ਦਸ ਟੀਮਾਂ, ਜਿਹੜੀਆਂ ਕਿ ਜਿਵੇਂ ਲਾ ਲਓ ਜੀ Toronto, B C area, Winnipeg, Edmonton, ਯਾਨੀ ਆਲ ਓਵਰ ਆ ਰਹੇ ਆ ਪਲੇਅਰ।
ਜੀ।
ਪ੍ਰੋਬਬਲੀ ਮੈਨੂੰ ਲੱਗਦਾ ਅਮਰੀਕਾ ਜਾਂ ਹੋਰ ਥਾਵਾਂ ਤੋਂ ਵੀ ਆ ਰਿਹਾ, ਇੰਟਰਨੈਸ਼ਨਲ ਟੂਰਨਾਮੈਂਟ ਆ ਤਕਰੀਬਨ।
ਹੂੰ ਹੂੰ
ਤੇ ਬਾਕੀ ਬੱਚਿਆਂ ਦੇ ਵਰਗ ਚਾਰ ਟੀਮਾਂ ਸਾਡੇ ਕੋਲ ਜੀ।
ਅੱਛਾ ਜੀ,
ਹਾਂਜੀ, ਤੇ ਬਾਕੀ ਇੱਕ ਅਸੀਂ ਕਰਾ ਰਹੇ ਹਾਂ ਸ਼ੋਅ ਮੈਚ ਓਵਰ ਪੈਂਤੀ ਜਿਹੜੇ ਸੀਨੀਅਰ ਜਿਹੜੇ ਪਲੇਅਰ ਜਿਵੇਂ ਥੋੜ੍ਹੇ ਜਿਹੇ ਰਿਟਾਇਰ ਆ, ਉਹਨਾਂ ਥੋੜ੍ਹਾ ਫਨ ਹੋ ਜਾਊਗਾ ਉਹਨਾਂ ਦਾ ਵੀ।
ਅੱਛਾ ਜੀ, ਸੈਮੀ ਰਿਟਾਇਰ ਜਿਹੜੇ ਨੇ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਲਈ ਵੀ ਮੈਚ ਕਰਾਏ ਜਾਣਗੇ ਜੀ।
ਐਂਡ ਬਜ਼ੁਰਗਾਂ ਦੇ ਵਾਸਤੇ ਸੀਪ ਤੇ ਮੈਚ ਵੀ ਆ, ਤਾਸ਼ ਵੀ ਆ, ਤਾਸ਼ ਵੀ
ਅੱਛਾ, ਤਾਸ਼ ਵਿੱਚ ਪਾਈ ਹੈ ਜੀ।
ਰੱਸਾ ਕਸੀ।
ਆ ਤੇ ਰੱਸਾ ਕੱਸੀ ਵੀ ਆ ਫਾਈਨਲ ਵਾਲੇ ਦਿਨ।
ਫਿਰ ਮੈਂ ਮੈਂ ਵੀ ਭਰ ਦਵਾਂ ਆਪਣਾ ਫਾਰਮ ਜੇ ਤਾਂ।
ਹਾਂਜੀ ਹਾਂਜੀ, ਉਹ ਸਭ ਸਾਰਿਆਂ ਨੂੰ ਲਿਆ, ਬਜ਼ੁਰਗਾਂ ਵਾਸਤੇ ਵੀ ਆ, ਠੀਕ
ਹਾਂਜੀ ਸਰ,
ਠੀਕ ਹੈ, ਠੀਕ ਹੈ ਜੀ।
ਹੈ ਨਾ? ਹਾਂਜੀ
ਹਾਂਜੀ ਹਾਂਜੀ
ਸੋ ਤੁਸੀਂ ਦੱਸਿਆ ਦਸ ਦੇ ਕਰੀਬ ਸੀਨੀਅਰ ਟੀਮਾਂ ਨੇ, ਚਾਰ ਦੇ ਕਰੀਬ ਜਿਹੜੀਆਂ ਬੱਚਿਆਂ ਦੀਆਂ ਟੀਮਾਂ ਨੇ, ਤੇ Calgary ਤੋਂ ਬਾਹਰੋਂ ਵੀ ਟੀਮਾਂ ਆ ਰਹੀਆਂ ਨੇ ਜੀ।
ਹਾਂਜੀ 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 ਹਾਂਜੀ, ਆਲ ਓਵਰ ਕੈਨੇਡਾ ਤੋਂ।
ਠੀਕ ਹੈ ਜੀ। ਸੋ ਇਹ ਮੈਚ ਫਰਾਈਡੇ ਨੂੰ ਦੁਪਹਿਰੇ ਸ਼ੁਰੂ ਹੋ ਜਾਣਗੇ ਜੀ?
ਹਾਂਜੀ।
ਹਾਂਜੀ, ਦੁਪਹਿਰੋਂ ਬਾਰਾਂ ਵਜੇ ਤੋਂ ਸ਼ੁਰੂ ਹੋ ਜਾਣੇ ਤਕਰੀਬਨ।
ਓਕੇ ਜੀ। ਸੋ ਜਦੋਂ ਇਹ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਾਏ ਜਾਂਦੇ ਨੇ, ਜਿਹੜੇ ਰੈਫਰੀ ਹੁੰਦੇ ਨੇ ਜਾਂ ਜੋ ਵੀ ਰੂਲ ਐਂਡ ਰੈਗੂਲੇਸ਼ਨ ਹੈ, ਕੀ ਉਹ ਜੋ ਓਲੰਪਿਕ ਲੈਵਲ ਦਾ ਹੈ ਉਸੇ ਤਰ੍ਹਾਂ ਹੀ ਰੂਲ ਬਣਾਏ ਜਾਂਦੇ ਨੇ ਕਿ ਜਾਂ ਉਹਨਾਂ ਵਿੱਚ ਮਾੜੀ ਮੋਟੀ ਇੱਧਰ ਉੱਧਰ ਚੇਂਜ ਕਰ ਲਈ ਜਾਂਦੀ ਹੈ ਜੀ?
ਹਾਂਜੀ, ਇਹ ਹੁੰਦੇ ਤਾਂ ਰੂਲ ਓਲੰਪਿਕ ਲੈਵਲ ਦੇ ਹੀ ਆ ਤਕਰੀਬਨ, ਪਰ ਹੁਣ ਜਿਵੇਂ ਇਹ ਇਨਡੋਰ ਤੇ ਆਊਟਡੋਰ ਦਾ ਕੰਬੀਨੇਸ਼ਨ ਆ, ਸੋ ਸਾਨੂੰ ਇਨਡੋਰ ਦੀ ਕੰਪਲੀਟਲੀ ਡਿਫਰੈਂਟ Hockey ਆ ਆਊਟਡੋਰ ਨਾਲੋਂ, ਰੂਲ ਵੀ ਡਿਫਰੈਂਟ ਆ ਉਹਦੇ।
ਜੀ। ਹੂੰ ਹੂੰ ਜੀ ਜੀ।
ਸੋ ਅਸੀਂ ਜਿਹੜੇ ਇਹ ਟੂਰਨਾਮੈਂਟ ਹੁੰਦੇ ਆ ਬਹੁਤ ਸਾਲਾਂ ਤੋਂ ਹੁੰਦੇ ਆ ਰਹੇ ਆ, ਸੋ ਅਸੀਂ ਰੂਲ ਮਿਕਸ ਕਰ ਲੈਂਦੇ ਹਾਂ ਉਹਦੇ ਇਨਡੋਰ ਆਊਟਡੋਰ।
ਓਕੇ, ਠੀਕ ਹੈ ਜੀ,
ਸੋ ਅੰਪਾਇਰ ਵੀ ਉਹੀ ਤਕਰੀਬਨ ਯੂਜ਼ ਹੁੰਦੇ ਆ ਸਾਰੇ ਕੈਨੇਡਾ ਚ, ਲਾਈਕ ਉਹੀ ਅੰਪਾਇਰ ਹੁੰਦੇ ਆ ਸੇਮ ਹੀ।
ਠੀਕ ਹੈ ਜੀ।
ਸੋ ਉਹਨਾਂ ਨੂੰ ਇੱਕ ਮੈਨੂਅਲ ਜਿਹਾ ਕੱਢ ਦਿੰਦੇ ਵੀ ਇੱਦਾਂ ਦਾ ਕਰਕੇ ਆਹ ਰੂਲ ਹੋਣਗੇ ਦੀ, ਸੋ ਉਹਦੇ ਹਿਸਾਬ ਨਾਲ
ਜਿਹੜੇ ਅੰਪਾਇਰ ਨੇ ਉਹ ਵੀ ਪਹਿਲਾਂ ਮਤਲਬ ਸਰਟੀਫਾਈ ਹੁੰਦੇ ਨੇ, ਪਹਿਲਾਂ ਖੇਡੇ ਹੁੰਦੇ ਨੇ ਜਾਂ ਉਹਨਾਂ ਨੂੰ ਰੂਲਾਂ ਬਾਰੇ ਸਾਰਾ ਪਤਾ ਹੁੰਦਾ ਜੀ?
ਸਰਟੀਫਾਈਡ ਅੰਪਾਇਰ ਜੀ। ਹਾਂਜੀ, ਬਿਲਕੁਲ।
ਠੀਕ ਹੈ, ਸਰਟੀਫਾਈਡ ਅੰਪਾਇਰ ਹੁੰਦੇ ਨੇ।
ਹਾਂਜੀ ਹਾਂਜੀ
ਠੀਕ ਹੈ ਜੀ। ਸੋ ਇਹ ਜਿਹੜੇ ਤੁਸੀਂ ਦੱਸਿਆ ਕਿ ਦਸ ਟੀਮਾਂ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ ਚਾਰ ਬੱਚਿਆਂ ਦੀਆਂ, ਸੋ ਇੰਨੇ ਬਾਹਰੋਂ ਟੀਮਾਂ ਆਉਂਦੀਆਂ ਨੇ ਤੇ ਇਹਨਾਂ ਦਾ ਫਿਰ ਸਾਰਾ ਹੋਟਲਾਂ 'ਚ ਰੱਖਣ ਦਾ ਜਾਂ ਆਉਣ ਜਾਣ ਦਾ, ਫਲਾਈਟਸ ਦਾ ਖਰਚਾ ਇਹ ਕਾਫੀ ਵੱਡਾ ਕੰਮ ਹੈ ਜੀ ਫਿਰ ਟੂਰਨਾਮੈਂਟ ਕਰਾਉਣਾ।
ਹਾਂਜੀ, ਕਾਫੀ ਜੀ। ਇਹਦਾ ਹੁਣ ਸਾਰਾ ਕੋਸਟਲੀ ਆ, ਅਕੋਮੋਡੇਸ਼ਨ ਸਾਰੀ ਆਪਾਂ ਦੇਣੀ ਆ, ਫੂਡ ਤੋਂ ਲੈ ਲਓ, ਸਵੇਰ ਤੋਂ ਬ੍ਰੇਕਫਾਸਟ ਤੋਂ ਲੈ ਕੇ ਰਾਤ ਦੇ ਡਿਨਰ ਤੱਕ।
ਹੂੰ ਹੂੰ
ਬਾਕੀ ਲਾ ਲਓ ਵੀ ਰੂਮਾਂ ਦੀ ਬੁਕਿੰਗ ਆ, ਜੋ ਵੀ ਆ, ਟਰਾਂਸਪੋਰਟੇਸ਼ਨ ਦੀ ਵੀ ਹੈਲਪ ਕਰਦੇ ਹਾਂ ਜੀ ਅਸੀਂ ਤਕਰੀਬਨ।
ਠੀਕ ਹੈ ਜੀ।
ਸੋ ਕਾਫੀ ਕੋਸਟਲੀ ਹੋ ਜਾਂਦਾ ਸਾਰਾ ਕੁਛ।
ਸੋ ਵੈਨਕੂਵਰ ਤੋਂ ਮੈਨੂੰ ਲੱਗਦਾ ਸ਼ਾਇਦ ਬਾਈ ਰੋਡ ਵੀ ਆ ਜਾਂਦੇ ਨੇ, ਪਰ ਦੂਰੋਂ।
ਨਹੀਂ, ਬਾਏ ਫਲਾਈਟ ਆ ਰਹੇ ਆ ਰਹੇ ਆ ਸਾਰੇ ਫਲਾਈਟਾਂ, ਕਿਉਂਕਿ ਫਿਰ ਉਹਨਾਂ ਨੇ ਗੇਮ ਵੀ ਹੈ, ਫਿਰ ਟਾਈਮ ਜ਼ਿਆਦਾ ਲੱਗਦਾ ਆ।
ਜੀ, ਅੱਛਾ ਜੀ, ਠੀਕ ਹੈ ਜੀ,
ਤੇ ਵਿਨੀਪੈਗ ਤੋਂ ਵੀ ਸਾਰੇ ਬਾਏ ਫਲਾਈਟ ਹੀ ਆ ਰਹੇ ਆ।
ਠੀਕ ਹੈ ਜੀ।
ਹਾਂਜੀ,
ਸੋ ਟੋਟਲ ਕਿੰਨੇ ਕੁ ਮੈਂਬਰ ਬਾਹਰੋਂ ਪਲੇਅਰ ਪਾ ਕੇ ਜਾਂ ਲੋਕਲ ਪਲੇਅਰ ਪਾ ਕੇ ਜਾਂ ਅੰਪਾਇਰ ਦੀ ਗਿਣਤੀ ਪਾ ਕੇ ਜਾਂ ਪ੍ਰਬੰਧਕਾਂ ਦੀ ਗਿਣਤੀ ਪਾ ਕੇ ਕਿੰਨੇ ਕੁ ਲੋਕ ਇਨਵੋਲਵ ਹੋ ਜਾਣਗੇ ਟੂਰਨਾਮੈਂਟ ਦੇ ਵਿੱਚ?
ਅਸੀਂ ਪੱਚੀ ਰੂਮ ਬੁੱਕ ਕਰਾਏ ਹੋਏ ਆ ਜੀ।
ਅੱਛਾ ਜੀ,
ਤੇ ਫਿਰ ਅੰਪਾਇਰਾਂ ਨੂੰ ਵੀ ਟੋਰਾਂਟੋ ਤੋਂ ਆ ਰਹੇ ਆ ਤੇ ਬੀਸੀ ਤੋਂ ਵੀ ਆ ਰਹੇ ਆ, ਉਹਨਾਂ ਵਾਸਤੇ ਵੱਖਰੇ ਰੂਮ ਆ ਤੇ ਟੀਮਾਂ ਵਾਸਤੇ ਵੀ ਵੱਖਰੇ ਰੂਮ ਆ।
ਜੀ ਜੀ, ਠੀਕ ਹੈ ਜੀ।
ਤੇ ਹਾਂਜੀ, ਪਲੇਅਰ
ਟੋਟਲ ਜਿਹੜੀ ਹੋਣੀ ਹੈ, ਟੋਟਲ ਜਿਹੜੇ ਜਿਹੜੇ ਪਲੇਅਰ ਪਾਰਟੀਸਪੇਟ ਕਰ ਰਹੇ, ਪਲੇਅਰ ਤੇ ਅੰਪਾਇਰ ਲਾ ਲਓ ਜਾਂ ਜਾਂ ਅਸੀਂ ਮਿਲਾ ਕੇ ਦਰਸ਼ਕਾਂ ਤੋਂ ਬਿਨਾਂ ਦਰਸ਼ਕਾਂ ਤੋਂ ਬਿਨਾਂ ਤਕਰੀਬਨ ਢਾਈ ਸੌ
ਹੂੰ ਹੂੰ
ਐਟਲੀਸਟ
ਲੋਕ ਜਿਹੜੇ ਬੰਦੇ ਇਨਵੋਲਵ ਹੋ ਜਾਂਦੇ ਨੇ।
ਇਨਵੋਲਵ ਇਹ
ਇਹ ਖੇਡਣ ਵਾਲੇ ਇਕੱਲੇ ਜੀ।
ਮੈਂ ਮੈਂ ਇਹੀ ਸਵਾਲ ਪੁੱਛਣਾ ਚਾਹੁੰਦਾ ਸੀ ਕਿ
ਖੇਡਣ ਵਾਲੇ ਤੇ।
ਜੀ
ਕਿਉਂਕਿ ਜੈਨਸਿਸ ਸੈਂਟਰ ਸਾਡੇ ਪੰਜਾਬੀ ਕਮਿਊਨਿਟੀ ਤੇ ਗੜ੍ਹ ਵਿੱਚ ਹੈ, ਸੋ ਲੋਕ ਜਿਹੜੇ ਇੱਥੇ ਨੇ ਉਹ ਕਾਫੀ ਦਿਲਚਸਪੀ ਦਿਖਾਉਂਦੇ ਨੇ Hockey ਨੂੰ ਦੇਖਣ ਲਈ, ਮੈਚ ਦੇਖਣ ਆਉਂਦੇ ਨੇ ਜੀ?
ਹਾਂਜੀ ਹਾਂਜੀ,
ਬਿਲਕੁਲ ਜੀ।
ਅੱਛਾ ਜੀ, ਸੋ ਕਾਫੀ ਗਿਣਤੀ 'ਚ ਦਰਸ਼ਕ ਵੀ ਪਹੁੰਚ ਜਾਂਦੇ ਨੇ।
ਕਾਫੀ ਗਿਣਤੀ 'ਚ ਹੁੰਦੇ ਆ। ਹਾਂਜੀ
ਬਹੁਤ ਹੋਇਆ।
ਠੀਕ ਹੈ ਜੀ। ਇਸ ਵਾਰ ਤੁਸੀਂ ਇੱਕ ਵਧੀਆ ਕੋਸ਼ਿਸ਼ ਕਰ ਰਹੇ ਹੋ, ਤੁਸੀਂ Radio Sur Sangam ਦੇ ਸਹਿਯੋਗ ਨਾਲ, ਸਾਂਝਾ ਟੀਵੀ ਦੇ ਸਹਿਯੋਗ ਨਾਲ ਅਸੀਂ ਇਹਨੂੰ ਲਾਈਵ ਵੀ ਜਿਹੜਾ ਜੀ ਉਹ ਪੇਸ਼ ਕਰਾਂਗੇ। ਜਿਹੜੇ ਸਾਡੇ Calgary ਵਾਸੀ ਨੇ ਤੇ ਇਸ ਤੋਂ ਇਲਾਵਾ ਹੋਰਾਂ ਸ਼ਹਿਰਾਂ 'ਚ ਵੀ ਜਿਹੜੇ ਲੋਕ ਵਸਦੇ ਨੇ, ਉਹ ਇਸ ਇਸ ਮੈਚਾਂ ਨੂੰ ਲਾਈਵ ਵੀ ਜਿਹੜਾ ਦੇਖ ਸਕਣਗੇ।
ਹਾਂਜੀ ਹਾਂਜੀ।
Sur Sangam Calgary ਦੇ YouTube page ਤੇ, Sur Sangam ਦੇ Facebook page ਤੇ, ਸਾਂਝਾ ਟੀਵੀ ਦੇ ਜਿਹੜਾ ਸੋਸ਼ਲ ਮੀਡੀਆ ਪੇਜਸ ਹੈ, ਸਾਂਝਾ ਟੀਵੀ ਸਪੋਰਟਸ ਤੇ ਵੀ ਜਿਹੜਾ ਜੀ ਇਹ ਪੇਜ ਪੇਜਸ ਤੇ ਜਿਹੜਾ ਇਹ ਮੈਚ ਜਿਹੜੇ ਦਿਖਾਏ ਜਾਣਗੇ। ਸੋ ਕੀ ਮੈਸੇਜ, ਕੀ ਸੁਨੇਹਾ ਤੁਸੀਂ Calgary ਵਾਸੀਆਂ ਨੂੰ ਦੇਣਾ ਚਾਹੋਗੇ ਇਸ ਟੂਰਨਾਮੈਂਟ ਬਾਰੇ?
Calgary ਵਾਸੀਆਂ ਨੂੰ ਜੀ ਇੱਕੋ ਹੀ ਰਿਕੁਐਸਟ ਕਰਦੇ ਹਾਂ ਅਸੀਂ ਵੀ ਪਲੀਜ਼ ਜੁਆਇਨ ਕਰੋ ਸਾਨੂੰ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜੋ ਸਾਡੇ ਕਲੱਬ ਨਾਲ। ਅਸੀਂ ਫ੍ਰੀ ਕੋਚਿੰਗ ਦੇ ਰਹੇ ਹਾਂ ਅਤੇ ਸਾਡੇ ਕੋਲ ਜਿਹੜੇ ਕੋਚ ਆ ਉਹ ਇੰਟਰਨੈਸ਼ਨਲ ਨੈਸ਼ਨਲ ਪੱਧਰ ਦੇ ਕੋਚ ਆ ਅਤੇ ਪਲੀਜ਼ ਸਾਨੂੰ ਜੁਆਇਨ ਕਰੋ ਸਾਡੇ ਕਲੱਬ ਨੂੰ, ਬੱਚਿਆਂ ਨੂੰ ਭੇਜੋ ਅਤੇ ਟੂਰਨਾਮੈਂਟ 'ਤੇ ਜ਼ਰੂਰ ਪਹੁੰਚੋ, ਆ ਕੇ ਬੱਚਿਆਂ ਨੂੰ ਵੀ ਦਿਖਾਓ ਟੂਰਨਾਮੈਂਟ, ਕਿਉਂਕਿ ਉਹ ਸਾਡੇ ਨਾਲ ਜੁੜ ਸਕਣ, ਦੇਖਣਗੇ ਤਾਂ ਉਹ ਜੁੜਨਗੇ ਜੀ। ਹਾਂਜੀ, thank you.
ਠੀਕ ਹੈ ਜੀ। ਕੋਈ ਫੋਨ ਨੰਬਰ ਇਸ ਟੂਰਨਾਮੈਂਟ ਬਾਰੇ ਇਨਫੋਰਮੇਸ਼ਨ ਲੈਣੀ ਹੋਵੇ ਜਾਂ ਵੈਸੇ ਬੱਚਿਆਂ ਨੂੰ ਖਿਡਵਾਉਣ ਲਈ ਕਲੱਬ ਨਾਲ ਇਨਫੋਰਮੇਸ਼ਨ ਲੈਣੀ ਹੋਵੇ, ਕਿਹੜੇ ਕਿਹੜੇ ਫੋਨ ਨੰਬਰਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ ਜੀ?
ਹਾਂਜੀ, ਪਹਿਲਾ ਨੰਬਰ ਹੈ ਜੀ ਮੇਰਾ ਕਿਰਪਾਲ ਸਿੱਧੂ, ਮੇਰਾ ਨੰਬਰ ਹੈਗਾ ਜੀ four zero three six six seven two five two four.
Okay,
And ਮੇਰਾ ਨਾਮ ਜਗਜੀਤ ਆ ਜੀ ਅਤੇ ਫੋਨ ਨੰਬਰ ਹੈਗਾ four o three four six five zero seven four six, ਚਾਰ ਸੌ ਤਿੰਨ ਚਾਰ ਸੌ ਪੈਂਹਠ ਜ਼ੀਰੋ ਸੱਤ ਸੌ ਛਿਆਲੀ।
ਤੇ ਮੇਰਾ ਨਾਮ ਦਲਜੀਤ ਹੈ ਤੇ ਮੇਰਾ ਫੋਨ ਨੰਬਰ ਹੈ six four seven six seven five five seven eight six.
ਠੀਕ ਹੈ ਜੀ। ਕੋਈ ਗੱਲ ਇਸ ਤਰ੍ਹਾਂ ਦੀ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਮੈਂ ਪੁੱਛਣੀ ਭੁੱਲ ਗਿਆ ਮੈਂ, ਕੋਈ ਮੈਸੇਜ, ਕੋਈ ਸੁਨੇਹਾ, ਗੱਲਬਾਤ ਜੀ?
ਬਾਕੀ ਤਾਂ ਸਾਰਾ ਕੁਝ I think so cover ਹੋ ਹੀ ਗਿਆ ਜੀ, ਪਰ ਰਿਕੁਐਸਟ ਕਰਦੇ ਹਾਂ ਦਰਸ਼ਕਾਂ ਨੂੰ ਵੀ ਸਾਰੇ ਜਾਣੇ ਪਹੁੰਚਣ।
ਜੀ
ਸੁਬਾਹ ਤੋਂ ਲੈ ਕੇ ਚਾਹ ਅਤੇ ਪਕੌੜਿਆਂ ਦਾ ਲੰਗਰ ਚੱਲੂਗਾ, ਪਲੱਸ ਜਿਹੜਾ ਲੰਗਰ ਪ੍ਰਸ਼ਾਦਾ ਵੀ ਸਾਰਾ ਦਿਨ ਹੋਊਗਾ।
ਜੀ।
ਪਲੀਜ਼ ਥੋੜ੍ਹੇ ਤੋਂ ਥੋੜ੍ਹਾ ਟਾਈਮ ਕੱਢ ਕੇ ਜ਼ਰੂਰ ਪਹੁੰਚੋ ਅਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਵੀ ਜਿਹੜੇ ਆ ਕੇ ਦੇਖ ਸਕਣ ਅਤੇ ਸਾਨੂੰ ਜੁਆਇਨ ਕਰ ਸਕਣ।
ਕਾਹਲੋਂ ਸਾਹਿਬ, ਇੱਕ ਵਾਰੀ ਡੇਟਸ ਤੇ ਸਥਾਨ ਤੇ ਟਾਈਮ ਜ਼ਰੂਰ ਦੱਸ ਦਿਓ ਜੀ।
ਤੇ ਡੇਟ ਸੋਲਾਂ ਮਈ, ਸਤਾਰਾਂ ਮਈ ਤੇ ਅਠਾਰਾਂ ਮਈ, ਜੈਨਸ ਸੈਂਟਰ Calgary ਆ ਤੇ ਸਵੇਰੇ ਅਹ, ਦੁਪਹਿਰ ਨੂੰ ਬਾਰਾਂ ਵਜੇ ਟੂਰਨਾਮੈਂਟ ਚਾਲੂ ਆ ਫਰਾਈਡੇ। ਤੇ ਨਾਲੇ ਅਸੀਂ thank you ਕਹਿੰਦੇ ਸਾਂਝਾ ਟੀਵੀ ਐਂਡ Radio Sangam the, thank you ਬਹੁਤ ਤੁਹਾਡੀ ਕਵਰੇਜ ਕਰਦਾ।
ਜੀ। ਨਹੀਂ, ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ। ਸੋ Radio Sur Sangam ਦੀ ਟੀਮ ਅਤੇ ਸਾਂਝਾ ਟੀਵੀ ਵੱਲੋਂ ਇਹ ਮੈਚ ਜਿਹੜੇ ਨੇ ਲਾਈਵ ਦਿਖਾਏ ਜਾਣਗੇ। ਬੜਾ ਇੰਟਰਸਟਿੰਗ ਇਹ ਟੂਰਨਾਮੈਂਟ ਹੋਣ ਜਾ ਰਿਹਾ ਹੈ। ਦਸ ਟੀਮਾਂ ਵੱਡੀਆਂ ਸੀਨੀਅਰ ਦੀਆਂ, ਚਾਰ ਜਿਹੜੀਆਂ ਨੇ ਉਹਦੇ ਵਿੱਚ ਬੱਚਿਆਂ ਦੀ ਟੀਮਾਂ ਪਾਰਟਿਸਪੇਟ ਕਰ ਰਹੀਆਂ ਨੇ। ਜੈਨਸਿਸ ਸੈਂਟਰ ਦੇ ਵਿੱਚ ਸੋਲਾਂ, ਸਤਾਰਾਂ, ਅਠਾਰਾਂ ਮਈ ਨੂੰ ਇਹ ਟੂਰਨਾਮੈਂਟ ਹੈ, ਜੈਨਸਿਸ ਸੈਂਟਰ ਦੇ ਵਿੱਚ ਹੋਣ ਜਾ ਰਿਹਾ ਹੈ। ਫਰਾਈਡੇ, ਸੈਚਰਡੇ, ਸੰਡੇ ਅਤੇ ਗੁਰੂ ਕੇ ਲੰਗਰ ਵੀ ਉੱਥੇ ਵਰਤਾਏ ਜਾਣਗੇ। ਸੋ ਤੁਸੀਂ ਵੱਧ ਚੜ੍ਹ ਕੇ ਉੱਥੇ ਇਸ ਟੂਰਨਾਮੈਂਟ ਵਿੱਚ ਭਾਗ ਲੈਣਾ ਹੈ। ਪ੍ਰਬੰਧਕ ਸਾਡੇ ਪਾਸ ਜਾਣਕਾਰੀ ਦੇਣ ਲਈ ਆਏ ਸੀਗੇ ਜੀ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Thank you ਜੀ।
ਸਤਿ ਸ਼੍ਰੀ ਅਕਾਲ ਜੀ, thank you ਜੀ।